ਅੱਜ ਮਾਤਾ ਨੈਣਾ ਆਰਿਆ ਧਰਮਸ਼ਾਲਾ ਵਿਖੇ ਆਰੀਆ ਸਮਾਜ ਦੇ ਪ੍ਰਧਾਨ ਯਸ਼ਪਾਲ ਸਿੰਗਲਾ ਦੀ ਅਗਵਾਈ ਹੇਠ ਦਇਆਨੰਦ ਮਾਡਲ ਹਾਈ ਸਕੂਲ ਵੱਲੋਂ ਮਹਾਰਿਸ਼ੀ ਦਇਆਨੰਦ ਸਰਸਵਤੀ ਜੀ ਦੇ ਦੋ ਸੌਵੇਂ ਜਨਮ ਦਿਨ ਨੂੰ ਸਮਰਪਿਤ ਨੰਨੀ ਉਡਾਨ ਅਥਲੈਟਿਕ ਮੀਟ ਦੋ ਹਜ਼ਾਰ ਛੱਬੀ ਦਾ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਛੋਟੇ ਬੱਚਿਆਂ ਦੇ ਖੇਲ ਮੁਕਾਬਲੇ ਕਰਵਾਏ ਗਏ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਮਲਿਕਾ ਬਾਂਸਲ, ਪ੍ਰਧਾਨ ਰੋਟਰੀ ਕਲੱਬ ਸਮਾਣਾ, ਵਨਿਕਾ ਗੋਇਲ ਸੈਕਟਰੀ, ਸਾਚੀ ਸਿੰਗਲਾ ਕੈਸ਼ੀਅਰ ਨੇ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਗੈਸਟ ਆਫ ਆਨਰ ਆਰੀਆ ਸਿੰਗਲਾ ਤੇ ਵੈਸ਼ਨਵੀ ਸਿੰਗਲਾ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਵਿੱਚ ਪਹੁੰਚੇ। ਇਹਨਾਂ ਮੁਕਾਬਲਿਆਂ ਵਿੱਚ ਬੱਚਿਆਂ ਦੇ ਮਾਪਿਆਂ ਤੇ ਸ਼ਹਿਰ ਦੇ ਪਤਵੰਤੇ ਸੱਜਣਾਂ ਵੱਲੋਂ ਵੱਡੀ ਤਾਦਾਦ ਵਿੱਚ ਹਾਜ਼ਰੀ ਭਰੀ ਗਈ। ਇਸ ਮੌਕੇ ਆਏ ਪਤਵੰਤੇ ਸੱਜਣਾਂ ਦਾ ਸਨਮਾਨ ਵੀ ਕੀਤਾ ਗਿਆ।
कोई नहीं। क्लैपिंग नहीं आ रही, क्या बात? क्लैपिंग होनी चाहिए, मेरी रिक्वेस्ट है, सबसे निवेदन है। शाबाश, सब क्लैपिंग करो भाई, क्लैपिंग करो सबके लिए। क्लैपिंग, कोई बात नहीं, क्लैपिंग।
मुकाबला है नन्ही उड़ान। ये कोई मुकाबला ना हो के एक सिर्फ बच्चों का प्रदर्शन है, जिसमें कि वो अपनी अ, सारी एनर्जी को दिखाने के लिए यहाँ पर आए हैं। इसमें मैं पेरेंट्स से गुजारिश करूंगी, they have made our Samana feel proud. So on behalf of R S and Nanhi Udaan, the very special chief guest of ours, Rotarian Malika Bansal ji, wife of Arun Bansal ji, Rotarian Vanika Goyal ji, wife of Sumit Goyal ji, Rotarian Rekha Mittal ji.
ਕੁਛ ਕਰੀਏ, ਕੁਛ ਕਰੀਏ, ਬਸ ਬਸ ਬੜਾ ਹੋ ਗਏ, ਕੁਛ ਕਰੀਏ।
जोरदार क्लैपिंग।
ਕਰੀਏ ਜਾਂ ਮਰੀਏ, ਹਾਂ, ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਕਰੀਏ ਜਾਂ ਮਰੀਏ।
ਇਸ ਐਥਲੈਟਿਕ ਮੀਟ, ਜਿਹਦਾ ਕਿ ਨੰਨੀ ਉਡਾਨ ਇਹਦਾ ਨਾਮ ਰੱਖਿਆ, ਇਹ 'ਚ ਛੋਟੇ ਬੱਚੇ ਜਿਹੜੇ ਨੇ, ਨਰਸਰੀ ਤੋਂ ਲੈ ਕੇ ਸੈਕੰਡ ਤੱਕ ਦੇ ਬੱਚੇ ਪਾਰਟਿਸਿਪੇਟ ਕਰਦੇ ਨੇ। ਮੇਨ ਸਕੂਲ ਦਾ ਮਕਸਦ ਜਿੱਥੇ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਅੱਗੇ ਲੈ ਕੇ ਜਾਣਾ, ਉੱਥੇ ਉਹਨਾਂ ਦੀ ਸਿਹਤ ਲਈ ਗੇਮਸ ਦੇ ਵਿੱਚ ਉਹਨਾਂ ਦੀ ਦਿਲਚਸਪੀ ਹੋਣਾ, ਗੇਮਸ ਦੇ ਲਈ ਉਹਨਾਂ ਦਾ ਐਫਰਟਸ ਕਰਨਾ, ਇਹ ਵੀ ਜ਼ਰੂਰੀ ਹੁੰਦਾ ਹੈ। ਔਰ ਇਹਦੇ ਲਈ ਅਸੀਂ ਇਹ ਜਿਹੜਾ ਮੀਟ ਹੈ, ਉਹ ਆਏ ਸਾਲ ਕਰਵਾਉਂਦੇ ਹਾਂ ਛੋਟੇ ਬੱਚਿਆਂ ਦੇ ਵਿੱਚ, ਤਾਂ ਕਿ ਉਹਨਾਂ ਦਾ ਲਗਾਵ ਜੋ ਹੈ ਉਹ ਗੇਮਸ ਦੇ ਪ੍ਰਤੀ ਹੋ ਜਾਵੇ।
ਉਹਨਾਂ ਦੇ ਵਿੱਚੋਂ ਸੁਸਤੀ ਦੂਰ ਹੋ ਜਾਵੇ ਐਂਡ ਇੱਕ ਸਾਈਕੋਲੋਜੀਕਲੀ ਇਫੈਕਟ ਬੱਚਿਆਂ ਦੇ ਵਿੱਚ ਹੋਣਾ ਚਾਹੀਦਾ ਹੈ ਕਿ we can do, we can jump, we can run, we can do, ਮਤਲਬ ਕਿ ਇਦਾਂ ਦਾ ਇੱਕ ਭਾਵਨਾ ਜਿਹੜੀ ਹੈ ਬੱਚਿਆਂ ਦੇ ਮਨਾਂ ਦੇ ਵਿੱਚ ਪੈਦਾ ਕਰਨੀ। ਮੈਂ ਸਭ ਤੋਂ ਵੱਡੀ ਗੱਲ ਕਿ ਇੱਕ ਕੰਪੀਟੀਸ਼ਨ ਦਾ ਜੋ ਮੂਡ ਹੈ ਬੱਚਿਆਂ ਦੇ ਵਿੱਚ, ਉਹ ਜਦੋਂ ਅਸੀਂ ਇੱਥੇ ਭਰਦੇ ਹਾਂ ਤਾਂ ਫਿਰ ਉਹ ਪੜ੍ਹਾਈ ਦੇ ਵਿੱਚ ਵੀ ਆਉਂਦਾ ਔਰ ਉਹ ਕੰਪੀਟੀਸ਼ਨ ਦਾ ਜਿਹੜਾ ਬਿਹੇਵੀਅਰ ਹੈ ਉਹਨਾਂ ਦਾ, ਉਹ ਪੈਦਾ ਕਰਨ ਵਾਸਤੇ ਇਹ ਮੀਟ ਕੀਤਾ ਗਿਆ ਹੈ ਔਰ ਇਹ ਅਸੀਂ ਡੈਡੀਕੇਟ ਕੀਤਾ ਹੈ ਮਹਰਿਸ਼ੀ ਦਇਆਨੰਦ, ਜੋ ਕਿ ਫਾਊਂਡਰ ਨੇ ਆਰੀਆ ਸਮਾਜ ਦੇ, ਉਹਨਾਂ ਦਾ ਦੋ ਸੌ ਸਾਲਾ ਜਨਮ ਜਿਹੜਾ ਸ਼ਤਾਬਦੀ ਹੈ, ਉਹ ਚੱਲ ਰਹੀ ਹੈ, ਦੂਸਰੀ ਸ਼ਤਾਬਦੀ, ਜਿਹੜੇ ਕਿ ਅਸੀਂ ਅ, ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਛੱਬੀ ਤੱਕ ਤਿੰਨ ਸਾਲ ਲਗਾਤਾਰ ਇਹਨੂੰ ਸੈਲੀਬ੍ਰੇਟ ਕਰ ਰਹੇ ਹਾਂ।